ਕੇਂਦਰ ਸਰਕਾਰ ਵੱਲੋਂ ਚਲਾਈ ਜਾ ਰਹੀ ਵਿਕਸਿਤ ਭਾਰਤ ਸੰਕਲਪ ਯਾਤਰਾ ਦੇਸ਼ ਦੇ ਕੋਨੇ-ਕੋਨੇ ਨਾਗਰਿਕਾਂ ਨੂੰ ਵੱਖ-ਵੱਖ ਲੋਕ ਭਲਾਈ ਯੋਜਨਾਵਾਂ ਬਾਰੇ ਜਾਗਰੂਕ ਕਰਨ ਵਿੱਚ ਅਹਿਮ ਭੂਮਿਕਾ ਨਿਭਾ ਰਹੀ ਹੈ। ਬਠਿੰਡਾ ਦੇ ਪਿੰਡ ਭੁੱਚੋ ਖੁਰਦ ਵਿੱਚ ਪਹੁੰਚੀ ਇਸ ਯਾਤਰਾ ਦੌਰਾਨ ਪਿੰਡ ਵਾਸੀਆਂ ਨੂੰ ਵੱਖ-ਵੱਖ ਯੋਜਨਾਵਾਂ ਬਾਰੇ ਜਾਣਕਾਰੀ ਦਿੱਤੀ ਗਈ। ਇਸ ਮੌਕੇ ਅਧਿਕਾਰੀਆਂ ਨੇ ਆਯੁਸ਼ਮਾਨ ਭਾਰਤ, ਉਜਵਲਾ ਯੋਜਨਾ ਅਤੇ ਮਾਤਰੂ ਵੰਦਨਾ ਯੋਜਨਾ ਲਈ ਯੋਗ ਲਾਭਪਾਤਰੀਆਂ ਦੇ ਨਾਂ ਦਰਜ ਕੀਤੇ। ਇਸ ਮੌਕੇ ਵੱਖ-ਵੱਖ ਲਾਭਪਾਤਰੀਆਂ ਨੇ ਲੋਕ ਭਲਾਈ ਯੋਜਨਾਵਾਂ ਰਾਹੀਂ ਮਿਲ ਰਹੇ ਫਾਇਦਿਆਂ ਬਾਰੇ ਵੀ ਦੱਸਿਆ।
ਤਾਂ ਜੋ ਮੋਦੀ ਸਰਕਾਰ ਵੱਲੋਂ ਸਾਡਾ ਸਾਡਾ ਸੰਕਲਪ ਵਿਕਸਿਤ ਭਾਰਤ ਦੀ ਜੋ ਮੁਹਿੰਮ ਚਲਾ ਰਹੀ ਹੈ, ਤਾਂ ਸਾਡੇ ਪਿੰਡ ਦੇ ਵਿੱਚ ਜੋ ਪੀਣ ਲਈ ਪਾਣੀ ਹੈ, ਵਾਟਰ ਬਾਕਸ ਨਵਾਂ ਲੱਗਿਆ ਸਾਡੇ ਪਿੰਡ ਦੇ ਵਿੱਚ, ਤਾਂ ਜਿਹੜਾ ਪੀਣ ਲਈ ਪਾਣੀ ਹੈ ਉਹ ਘਰ ਘਰ ਤੱਕ ਪਹੁੰਚਾਇਆ ਜਾਂਦਾ ਅਤੇ ਸਾਰੇ ਪਿੰਡ ਨੂੰ ਵਧੀਆ ਇੱਕ ਸਾਫ਼ ਸੁਥਰਾ ਪਾਣੀ ਮਿਲ ਰਿਹਾ ਹੈ।
ਵੈਨ ਆਈ ਹੈਗੀ। ਇਹ ਮਤਲਬ ਆਮ ਨਾਗਰਿਕ ਨੂੰ, ਜਿਹਨੂੰ ਨਹੀਂ ਵੀ ਸਕੀਮਾਂ ਪਤਾ ਹੈਗੀਆਂ, ਉਹਨਾਂ ਨੂੰ ਦੱਸਿਆ ਪਤਾ ਲੱਗਦਾ। ਇਸ ਤੋਂ ਬਹੁਤ ਵੱਡਾ ਫਾਇਦਾ ਹੋ ਰਿਹਾ ਹਰ ਇੱਕ ਨਾਗਰਿਕ ਨੂੰ ਘਰੇ ਬੈਠਿਆਂ ਨੂੰ। ਜੇ ਕਿਵੇਂ ਹੁਣ ਵੀ ਇੱਥੇ ਸਾਰਾ ਇਕੱਠ ਹੋਇਆ ਹੋਇਆ ਪਿੰਡ ਦਾ, ਜਿਹੜੇ ਨੂੰ ਵੀ ਸਾਰਿਆਂ ਨੂੰ ਮਤਲਬ ਤਕਰੀਬਨ ਪਤਾ ਲੱਗ ਜਾਂਦਾ, ਹਰ ਇੱਕ ਸਹੂਲਤ ਆ ਰਹੀ ਹੈ ਸਰਕਾਰੀ, ਸਿਲੰਡਰ ਆਨਿਓ ਜਾਂ ਕੋਈ ਆਪਣੇ ਮਨਰੇਗਾ ਸਕੀਮ ਅੰਨਿਓ।
ਮੇਰਾ ਅ, ਮੋਦੀ ਵਾਲੇ ਕਾਰਡ 'ਤੇ ਇਲਾਜ ਹੋਇਆ ਜੀ। ਮੇਰੀ ਹੱਡੀ ਵੱਧਦੀ ਸੀ ਗਿੱਟੇ ਦੀ, ਟੈਂਡਨ ਰਿਪੇਅਰ ਹੋਇਆ ਅਤੇ ਇਸ ਕਰਕੇ ਮੈਂ ਇਲਾਜ ਕਰਵਾ ਨਹੀਂ ਸਕਦਾ ਸੀ, ਮੈਨੂੰ ਲਾਭ ਮਿਲਿਆ ਕਾਰਡ ਤੋਂ।